ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਆ ਜੀ, ਇੱਕ ਆਪਣਾ ਚੈਨਲ ਹੋਰ ਆ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ। ਜਿਵੇਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਉਸ ਨੂੰ ਵੀ ਸਪੋਰਟ ਕਰੋ ਜੀ। ਤੇ ਹੁਣ ਆਪਾਂ ਲੱਗੇ ਆ ਗਲਾ ਬਣਾਉਣ। ਆਹ ਆਪਣਾ ਕਮੀਜ਼ ਆ, ਮੈਚਿੰਗ ਸੂਟ ਆ ਤੇ ਆਹ ਵਾਲੀ ਸਲਵਾਰ ਆ। ਤੇ ਆਪਾਂ ਕਲੀਆਂ ਵਗੈਰਾ ਪਾ ਕੇ ਨਾ ਕਮੀਜ਼ ਤਿਆਰ ਕਰ ਲਿਆ। ਕਲੀਆਂ ਦੀ ਵੀਡੀਓ ਨਹੀਂ ਬਣਾਈ, ਪਹਿਲਾਂ ਤੁਹਾਨੂੰ ਦਿੱਤੀ ਹੋਈ ਹੈ। ਤੇ ਆਹ ਆਪਾਂ ਨਾ ਕੱਪੜਾ ਲੈ ਲਿਆ, ਇਸ ਤਰ੍ਹਾਂ ਨਾ ਦੂਹਰਾ ਫੋਲਡ ਕਰ ਲਿਆ ਆਪਾਂ ਇਹਨੂੰ। ਇਹਦੀ ਲੰਬਾਈ ਦੱਸ ਦਿੰਨੇ ਆ, ਇੱਥੋਂ ਤਾਂ ਹੈਗੀ ਹੈ ਜੀ ਸਾਢੇ ਤੇਰਾਂ ਤੇ ਇਸ ਤੱਕ ਹੈਗੀ ਦੂਰੀ ਸਵਾ ਪੰਜ। ਤੇ ਇੱਥੋਂ ਆਪਾਂ ਥੋੜੀ ਜਿਹੀ ਕਾਟ ਪਾਈ, ਤੁਸੀਂ ਗੋਲ ਵੀ ਕਰ ਸਕਦੇ ਹੋ। ਤੇ ਇਹਨੂੰ ਹੁਣ ਨਾ ਆਪਾਂ ਸਭ ਤੋਂ ਪਹਿਲਾਂ ਇਹਦੇ ਉੱਪਰ ਲਾਵਾਂਗੇ। ਇਸ ਤਰ੍ਹਾਂ ਇਹਨੂੰ ਖੋਲ ਲਾਂਗੇ, ਖੋਲ ਕੇ ਸੈਂਟਰ ਨਾਲ ਸੈਂਟਰ ਮਿਲਾ ਕੇ ਇਸ ਤਰ੍ਹਾਂ। ਤੇ ਇਹਦੇ ਉੱਪਰ ਆਪਾਂ ਜਿਵੇਂ ਲੈਸ ਲੱਗੀ ਆ ਇਹਦੇ ਨਾਲ ਨਾਲ ਲਾਉਣਾ, ਤਾਂ ਕਿ ਇਸ ਤਰ੍ਹਾਂ ਲੱਗੇ ਵੀ ਜਿਵੇਂ ਲੈਸ ਇਹ ਕੱਪੜੇ ਦੇ ਨਾਲ ਹੀ ਲੱਗੀ ਹੈ। ਇਸ ਤਰੀਕੇ ਨਾਲ ਆਪਾਂ ਲਾਉਣਾ ਕੱਪੜਾ ਉੱਪਰ। ਇਹਦੇ ਵਿੱਚ ਪੇਸਟਿੰਗ ਪੇਪਰ ਵਗੈਰਾ ਕੁਛ ਨਹੀਂ ਪਾਇਆ, ਕਿਉਂਕਿ ਫਿਰ ਕਾਟਨ ਦੇ ਸੂਟ ਆ, ਉਹ ਕਰੜਾ ਜਿਹਾ ਹੋ ਜਾਂਦਾ ਜ਼ਿਆਦਾ। ਇਸ ਤਰ੍ਹਾਂ ਇਹਦੇ ਤੇ ਸਿਲਾਈ ਲਾਵਾਂਗੇ। ਹੁਣ ਚੰਗੀ ਤਰ੍ਹਾਂ ਹੇਠਾਂ ਵਾਲਾ ਕੱਪੜਾ ਸਿੱਧਾ ਕਰ ਲੈਣਾ। ਇਸ ਤਰ੍ਹਾਂ ਜਿੱਥੋਂ ਆਪਾਂ ਨਾ ਐਵੇਂ ਮੋੜਾਂਗੇ ਇਹਨੂੰ, ਮੋੜ ਕੇ ਤੇ ਇਹਦੇ ਨਾਲ ਰੱਖਣੀ ਆਪਾਂ ਆਹ ਵਾਲੀ ਲੈਸ। ਇਹਨੂੰ ਇਸ ਤਰ੍ਹਾਂ ਕਰਕੇ ਨਾ ਮੂਹਰੋਂ ਸਟਾਚਰ ਨਾਲ ਸੇਕ ਦੇ ਦਾਂਗੇ ਤਾਂ ਕਿ ਉਧੜੇ ਨਾ। ਇਹਨੂੰ ਇਸ ਜਗ੍ਹਾ ਤੇ ਰੱਖਾਂਗੇ। ਹੁਣ ਇਹਨੂੰ ਇੱਧਰ ਵੱਲ ਨੂੰ ਮੋੜ ਲਾਂਗੇ। ਇਸ ਤਰ੍ਹਾਂ ਮੋੜ ਕੇ ਤੇ ਜਿੱਥੇ ਆਪਣੀ ਕਰੀਜ਼ ਆ ਉੱਥੇ ਆਪਣੀ ਚੁੰਡ ਬਣ ਜੂਗੀ। ਹੁਣ ਆਪਾਂ ਉਸੇ ਤਰ੍ਹਾਂ ਹੀ ਇੱਧਰ ਵੱਲ ਨੂੰ ਮੋੜ ਲਾਂਗੇ।
ਉਸੇ ਤਰ੍ਹਾਂ ਹੀ ਇੱਧਰ ਐ ਲੈਸ ਲਾਉਂਦੇ ਆਵਾਂਗੇ। ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ ਹੈ ਵੀ ਵਲ ਵਗੈਰਾ ਨਾ ਹੋਣ। ਇੱਥੋਂ ਫਿਰ ਕਟਿੰਗ ਕਰ ਦਾਂਗੇ ਲੈਸ ਤੇ ਇਹਨੂੰ ਇਸ ਤਰ੍ਹਾਂ ਹੇਠਾਂ ਮੋੜ ਦਾਂਗੇ। ਇਹ ਲੈਸ ਆਪਾਂ ਇੱਥੋਂ ਤੱਕ ਹੀ ਲਾਉਣੀ ਕਿਉਂਕਿ ਅੱਗੇ ਆਪਣੀ ਜਿਹੜੀ ਕਲੀਆਂ ਵਾਲੀ ਲੈਸ ਆ ਉਹ ਆ ਗਈ। ਹੁਣ ਇਸੇ ਦੇ ਉੱਪਰ ਸਿਲਾਈ ਲਾ ਦਾਂਗੇ। ਪਹਿਲਾਂ ਵਾਲੀ ਸਿਲਾਈ ਹੈ ਜਿਹੜੀ ਉਹਦੇ ਉੱਪਰ ਹੀ ਆਪਾਂ ਇਸ ਤਰ੍ਹਾਂ ਮੋੜਤਾ। ਲੈਸ ਉਨੀ ਬਾਹਰ ਰੱਖਣੀ ਹੈ ਜਿੰਨੀ ਪਹਿਲਾਂ ਸੀਗੀ। ਆ ਦੇਖੋ ਜੀ, ਇਸ ਤਰ੍ਹਾਂ ਬਣ ਗਿਆ। ਹੁਣ ਇੱਕ ਵਾਰੀ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ। ਪੈਚ ਇਸ ਤਰ੍ਹਾਂ ਦਾ ਬਣ ਗਿਆ ਆਪਣਾ। ਤੇ ਆਪਾਂ ਗੋਲ ਗਲਾ ਲਿਆ, ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਮੋੜ ਕੇ ਹੁਣ ਇਹਦੇ ਆਪਾਂ ਸੈਂਟਰ 'ਚ ਟੱਕ ਲਗਾ ਲਾਂਗੇ। ਉਧਰੋਂ ਆਪਾਂ ਇਹਦੇ ਵੀ ਲਗਾ ਲਾਂਗੇ ਗਲੇ ਦੇ ਇਸ ਤਰ੍ਹਾਂ, ਤਾਂ ਕਿ ਫਿਰ ਨਾ ਆਪਾਂ ਨੂੰ ਐਸਟੀਮੇਟ ਜਿਹਾ ਹੋ ਜਾਊਗਾ ਵੀ ਸੈਂਟਰ ਕਿੱਥੇ ਹੈ। ਇਧਰਲੀ ਸਾਈਡ ਤੋਂ ਆਪਾਂ ਸਿਲਾਈ ਲਾਉਣ ਲੱਗਾਂਗੇ। ਇਹ ਆਪਾਂ ਗਲਾ ਜਿਵੇਂ ਆਮ ਗਲਾ ਬਣਾਉਣੇ ਆ ਉਸੇ ਤਰ੍ਹਾਂ ਹੀ ਬਣਾਉਣਾ। ਗਲਾ ਹੁਣ ਵਿੱਚੋਂ ਕਟਿੰਗ ਕਰ ਦਾਂਗੇ।
ਹੁਣ ਇਹਦੇ ਤੇ ਲਾ ਦਾਂਗੇ ਇਸ ਤਰ੍ਹਾਂ ਕੱਚੀ ਸਿਲਾਈ। ਕੱਚੀ ਸਿਲਾਈ ਆਪਾਂ ਲਾ ਦਿੱਤੀ। ਹੁਣ ਇਹਦੇ ਅੰਦਰਲੇ ਪਾਸੇ ਰੱਖਾਂਗੇ ਆਹ ਵਾਲੀ ਲੈਸ, ਬਰੀਕ ਲੈਸ ਆਪਣੀ। ਕੰਨੀ ਤੇ ਨਾਲ ਨਾਲ ਇਹਦੇ ਸਿਲਾਈ ਲਾ ਲਾਂਗੇ। ਗੋਲ ਗਲੇ ਤੇ ਜਦੋਂ ਤੁਸੀਂ ਇਸ ਤਰ੍ਹਾਂ ਦੀ ਬਰੀਕ ਲੈਸ ਲਾਉਣੀ ਹੈ ਨਾ, ਤੇ ਉਹਨੂੰ ਇੱਥੋਂ ਚੁੰਡ ਚੋਂ ਥੋੜਾ ਜਿਹਾ ਖਿੱਚ ਲਓ, ਨਹੀਂ ਤਾਂ ਬੁੱਲ ਜਿਹੇ ਨਿਕਲ ਆਉਣਗੇ। ਜਿੱਥੇ ਆਪਣੀ ਗਲਾਈ ਆਊਗੀ, ਉੱਥੋਂ ਥੋੜੀ ਜਿਹੀ ਲੈਸ ਖਿੱਚ ਕੇ ਰੱਖੋ। ਇਸ ਤਰ੍ਹਾਂ ਦਾ ਲੱਗਦਾ ਆਪਣਾ। ਇੱਕ ਵਾਰੀ ਗਲਾ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਤੇ ਬਟਨ ਲਾਉਣੇ ਆ ਇੱਥੇ, ਫਿਰ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਦਾ ਬਣਿਆ। ਆਹ ਦੇਖ ਸਕਦੇ ਹੋ ਤੁਸੀਂ ਗਲੇ ਦੀ ਫਾਈਨਲ ਲੁੱਕ, ਤੇ ਆਪਣਾ ਇਸ ਤਰ੍ਹਾਂ ਦਾ ਗਲਾ ਬਣ ਕੇ ਤਿਆਰ ਹੋ ਗਿਆ। ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਆਪਾਂ ਬਟਨ ਵੀ ਇਹਦੇ ਤੇ ਇਸ ਤਰ੍ਹਾਂ ਦੇ ਵਾਈਟ ਕਲਰ ਦੇ ਲਾਤੇ, ਛੋਟੇ ਛੋਟੇ ਬਟਨ ਸੀ। ਤੇ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣਾ ਦੂਸਰਾ ਚੈਨਲ ਵੀ ਸਬਸਕ੍ਰਾਈਬ ਕਰ ਲਓ, ਜਸਪ੍ਰੀਤ ਮਲਟੀ ਕੁਕਿੰਗ ਚੈਨਲ ਆ, ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਇਆ ਕਰਾਂਗੇ। ਤੇ ਵੀਡੀਓ ਚੰਗੀ ਲੱਗੀ, ਦੇਖਣ ਲਈ ਧੰਨਵਾਦ ਤੁਹਾਡਾ ਬਹੁਤ ਬਹੁਤ।